ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਅੱਜ ਆਪਾਂ ਪਹੁੰਚੇ ਜੀ ਮੋਗਾ ਟਰੈਕਟਰ ਮੰਡੀ ਤੇ। ਜਿਵੇਂ ਜਿਵੇਂ ਸੀਜ਼ਨ ਆਉਂਦਾ ਜਾਂਦਾ ਜੀ ਕਣਕ ਦਾ, ਉਵੇਂ ਉਵੇਂ ਟਰੈਕਟਰਾਂ ਦੀ ਵੀ ਮੰਗ ਵੱਧ ਰਹੀ ਹੈ ਜੀ ਤੇ ਤੂੜੀ ਵਾਲੀਆਂ ਮਸ਼ੀਨਾਂ ਦੀ, ਟਰਾਲੀਆਂ ਦੀ, ਹਰੇਕ ਚੀਜ਼ ਦੀ ਮੰਗ ਵੱਧ ਰਹੀ ਹੈ ਜੀ। ਤੇ ਅੱਜ ਆਪਾਂ ਪਹੁੰਚੇ ਜੀ ਮੋਗਾ ਟਰੈਕਟਰ ਮੰਡੀ ਤੇ। ਤੇ ਚਲੋ ਜਾਣੂ ਕਰਦੇ ਹਾਂ ਤੁਹਾਡੇ ਨਾਲ ਟਰੈਕਟਰਾਂ ਦੇ ਰੇਟ। ਪਹਿਲਾ ਟਰੈਕਟਰ ਆ ਗਿਆ ਜੀ swaraj 855। ਚਾਰੇ ਟਾਇਰ ਬਿਲਕੁਲ ਸਾਫ਼ ਸੁਥਰੇ ਆ ਜੀ, MRF ਦੇ ਟਾਇਰ ਆ ਚਾਰੇ ਬਿਲਕੁਲ। ਇਹ ਹੈਗਾ ਜੀ 2000, ਇਹ ਹੈਗਾ ਜੀ 9 ਮਾਡਲ, 3,50,000 ਰੁਪਈਆ ਡਿਮਾਂਡ ਹੈ ਜੀ। ਟਾਇਰਾਂ ਦੀ ਕੰਡੀਸ਼ਨ ਬਿਲਕੁਲ ਸਾਫ਼ ਸੁਥਰੀ ਹੈ ਜੀ, 14 ਦੇ ਟਾਇਰਾਂ 'ਚ ਤੇ MRF ਦੇ ਟਾਇਰ ਆ ਜੀ ਚਾਰੇ। ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ swaraj 735। ਇਹ 96 ਮਾਡਲ ਹੈ ਜੀ, 1,65,000 ਰੁਪਈਆ ਡਿਮਾਂਡ ਹੈ ਜੀ। ਚਾਰੇ ਟਾਇਰ ਬਿਲਕੁਲ ਸਾਫ਼ ਸੁਥਰੇ ਜੀ ਇਹਦੇ ਵੀ। ਬੈਕ ਸਾਈਡ ਵਾਲੇ ਹੈਗੇ ਸੀਐਟ ਦੇ, 12 ਦੇ ਟਾਇਰਾਂ 'ਚ ਜੀ। ਅਗਲਾ ਟਰੈਕਟਰ ਆ ਗਿਆ ਜੀ ਫੋਰਡ 3600। ਇਹ ਹੈਗਾ ਜੀ 94 ਮਾਡਲ, 1,45,000 ਰੁਪਈਆ ਡਿਮਾਂਡ ਹੈ ਜੀ। ਇਸ ਤੋਂ ਅਗਲਾ ਟਰੈਕਟਰ ਆ ਗਿਆ ਜੀ swaraj 735। ਇਹ ਹੈਗਾ ਜੀ 98 ਮਾਡਲ, 1,60,000 ਰੁਪਈਆ ਡਿਮਾਂਡ ਹੈ ਜੀ। ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਅਰਜਨ 605। ਇਹ ਹੈਗਾ ਜੀ 2011 ਮਾਡਲ, 4,15,000 ਰੁਪਈਆ ਡਿਮਾਂਡ ਆ ਦੋਸਤੋ ਇਸ ਟਰੈਕਟਰ ਦੇ। ਉਸ ਤੋਂ ਅਗਲਾ ਟਰੈਕਟਰ ਫੇਰ ਸਵਰਾਜ ਆ ਗਿਆ ਜੀ 735। ਇਹ ਹੈਗਾ ਜੀ 95 ਮਾਡਲ ਆ, 1,45,000 ਰੁਪਈਆ ਟਰੈਕਟਰ ਦੇ ਮਾਲਕ ਦੀ ਡਿਮਾਂਡ ਆ ਦੋਸਤੋ।
ਨਹੀਂ ਰਹਿੰਦੇ, ਨਹੀਂ ਮਰਦੇ ਭੈਣੀ ਆ।
ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ sonalika। ਇਹ ਹੈਗਾ 17 ਮਾਡਲ, 4,95,000 ਰੁਪਈਆ ਡਿਮਾਂਡ ਹੈ ਜੀ। 14 ਦੇ ਟਾਇਰਾਂ 'ਚ ਹੈ ਜੀ, ਬਿਲਕੁਲ ਸਾਫ਼ ਸੁਥਰੀ ਕੰਡੀਸ਼ਨ ਆ ਟਰੈਕਟਰ ਦੀ। ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਆਇਸ਼ਰ। ਇਹ 12 ਮਾਡਲ ਹੈ ਜੀ, 2,95,000 ਰੁਪਈਆ ਡਿਮਾਂਡ ਹੈ ਜੀ। ਚਾਰੇ ਟਾਇਰ ਬਿਲਕੁਲ ਸਾਫ਼ ਸੁਥਰੇ ਤੇ ਨਵੀਂ ਕੰਡੀਸ਼ਨ ਦੇ ਵਿੱਚ ਆ। ਬਾਕੀ ਪੰਜਾਬ ਨੰਬਰ ਟਰੈਕਟਰ ਹੈ ਜੀ। ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਅਰਜਨ 605। ਇਹ ਹੈਗਾ ਜੀ 7 ਮਾਡਲ ਆ ਜੀ, 2,75,000 ਰੁਪਈਆ ਡਿਮਾਂਡ ਆ। ਹਾਂਜੀ ਦੋਸਤੋ, ਸਵਰਾਜ ਆ ਗਿਆ ਜੀ 855। ਬਿਲਕੁਲ ਸਾਫ਼ ਸੁਥਰੇ ਟਾਇਰ ਆ ਜੀ ਚਾਰੇ, ਬੈਕ ਸਾਈਡ ਵਾਲੇ ਬਿਲਕੁਲ ਨਵੀਂ ਕੰਡੀਸ਼ਨ ਦੇ ਵਿੱਚ ਆ ਜੀ। 13 ਦੇ ਟਾਇਰਾਂ 'ਚ, MRF ਦੇ ਟਾਇਰ ਆ ਜੀ ਮਗਰਲੇ ਤੇ ਅਗਲੇ ਟਾਇਰ ਵੀ ਹੈਗੇ ਆ MRF ਦੇ। ਇਹ 2001 ਮਾਡਲ ਆ ਜੀ, 3,15,000 ਰੁਪਈਆ ਡਿਮਾਂਡ ਹੈ ਜੀ। PB 29 number ਹੈ ਜੀ ਇਹਦਾ। ਬਾਕੀ ਟਰੈਕਟਰ ਕੰਡੀਸ਼ਨ ਬਿਲਕੁਲ ਹੀ ਸਾਫ਼ ਸੁਥਰੀ ਹੈ ਜੀ।
ਹਾਂਜੀ ਦੋਸਤੋ, ਅਗਲਾ ਟਰੈਕਟਰ ਆ ਗਿਆ ਜੀ ਜੌਂਡੀਅਰ 5410। ਇਹ 11 ਮਾਡਲ ਆ ਜੀ, 6,85,000 ਰੁਪਈਆ ਡਿਮਾਂਡ ਆ ਜੀ। ਇਹ 18 ਦੇ ਟਾਇਰਾਂ 'ਚ ਆ ਜੀ, 18 4 30 ਦੇ ਟਾਇਰ ਆ ਜੀ ਇਹਦੇ ਤੇ ਪੰਜਾਬ ਨੰਬਰ ਟਰੈਕਟਰ ਆ ਜੀ। ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਪ੍ਰੀਤ 4x4 6549। ਇਹ ਹੈਗਾ ਜੀ 18 ਮਾਡਲ ਆ, 6,35,000 ਰੁਪਈਆ ਡਿਮਾਂਡ ਆ ਜੀ। ਚਾਰੇ ਟਾਇਰ ਬਿਲਕੁਲ ਸਾਫ ਸੁਥਰੇ ਤੇ ਚੰਗੀ ਕੰਡੀਸ਼ਨ ਦੇ ਟਾਇਰ ਆ ਜੀ। ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਨਿਊ ਹੋਲੈਂਡ ਵਾਲਿਆਂ ਦਾ 3630 ਪਲੱਸ। ਇਹ 7 ਮਾਡਲ ਆ ਜੀ, 3,70,000 ਰੁਪਈਆ ਡਿਮਾਂਡ ਹੈ ਜੀ। ਟਰੈਕਟਰ ਇਹ ਵੀ ਬਿਲਕੁਲ ਸਾਫ ਸੁਥਰਾ ਜੀ। ਇਹ ਹੈਗਾ ਜੀ 16 9 28 ਦੇ ਟਾਇਰਾਂ 'ਚ, ਗੁੱਡੀਅਰ ਦੇ ਟਾਇਰ ਆ ਜੀ ਚਾਰੇ ਬਿਲਕੁਲ ਸਾਫ ਸੁਥਰੇ। 275 ਆ ਗਿਆ ਜੀ ਮਹਿੰਦਰਾ DI। ਇਹ ਹੈਗਾ ਜੀ 97 ਮਾਡਲ ਆ, 1,70,000 ਰੁਪਈਆ ਡਿਮਾਂਡ ਆ ਜੀ ਟਰੈਕਟਰ ਦੇ ਮਾਲਕ ਦੀ। ਬਾਕੀ ਟਰੈਕਟਰ ਬਿਲਕੁਲ ਸਾਫ ਸੁਥਰਾ ਤੇ ਓਕੇ ਕੰਡੀਸ਼ਨ ਦਾ ਪਿਆ ਜੀ। ਅਗਲਾ ਟਰੈਕਟਰ ਆ ਗਿਆ ਜੀ ਫਾਰਮ 60। ਇਹ ਹੈਗਾ ਜੀ 14 ਮਾਡਲ ਆ ਜੀ, 4,45,000 ਰੁਪਈਆ ਡਿਮਾਂਡ ਆ ਜੀ। ਟੌਪ ਮਾਡਲ ਟਰੈਕਟਰ ਆ ਜੀ, ਬਿਲਕੁਲ ਸਾਫ ਸੁਥਰੀ ਕੰਡੀਸ਼ਨ ਦਾ ਟਰੈਕਟਰ ਆ ਜੀ। ਤੇ ਸਵਰਾਜ ਆ ਗਿਆ ਜੀ 855, ਚਾਰੇ ਟਾਇਰ ਬਿਲਕੁਲ ਸਾਫ ਸੁਥਰੇ, ਟੌਪ ਮਾਡਲ ਜੀ। ਇਹ 14 ਮਾਡਲ ਹੈ ਜੀ, 4,85,000 ਰੁਪਈਆ ਡਿਮਾਂਡ ਆ ਦੋਸਤੋ। ਬਾਕੀ ਸਾਫ ਸੁਥਰੀ ਕੰਡੀਸ਼ਨ ਦਾ ਟਰੈਕਟਰ ਆ ਜੀ। 265 ਆ ਗਿਆ ਜੀ, 95 ਮਾਡਲ ਆ, 1,60,000 ਰੁਪਈਆ ਡਿਮਾਂਡ ਆ ਜੀ। ਚਾਰੇ ਟਾਇਰ ਬਿਲਕੁਲ ਸਾਫ ਸੁਥਰੇ ਤੇ 80 ਪੈਸੇ, 70 80 ਪੈਸੇ ਕੰਡੀਸ਼ਨ ਦੇ ਵਿੱਚ ਟਾਇਰ ਹੈਗੇ ਆ ਜੀ। ਉਸ ਤੋਂ ਅਗਲਾ ਟਰੈਕਟਰ ਫੇਰ ਸਵਰਾਜ 855 ਜੀ। ਇਹ ਹੈਗਾ ਜੀ 10 ਮਾਡਲ ਆ, 3,85,000 ਰੁਪਈਆ ਡਿਮਾਂਡ ਆ। ਬੈਕ ਸਾਈਡ ਵਾਲੇ ਟਾਇਰ ਵੀ ਬਹੁਤ ਹੀ ਸਾਫ ਸੁਥਰੇ ਤੇ ਚੰਗੀ ਕੰਡੀਸ਼ਨ ਦੇ ਪਏ ਆ ਜੀ ਤੇ ਫਰੰਟ ਵਾਲੇ ਸਾਫ ਸੁਥਰੇ ਪਏ। 5310 ਆ ਗਿਆ ਜੀ ਅਗਲਾ ਟਰੈਕਟਰ। ਇਹ 16 ਮਾਡਲ ਆ ਜੀ, 5,85,000 ਰੁਪਈਆ ਡਿਮਾਂਡ ਆ ਜੀ। ਬਾਕੀ ਟਰੈਕਟਰ ਬਿਲਕੁਲ ਸਾਫ ਸੁਥਰਾ, ਫਾਈਬਰ ਦੀ ਛਤਰੀ ਤੇ ਡੈਕ ਡੁੱਕ ਲੱਗੀ ਹੈ। DI 60 ਦਾ ਆ ਗਿਆ ਜੀ ਸੋਨਾਲੀਕਾ। ਇਹ 7 ਮਾਡਲ ਆ ਜੀ, 2,95,000 ਰੁਪਈਆ ਡਿਮਾਂਡ ਆ ਜੀ। ਹਾਂਜੀ ਦੋਸਤੋ, ਫਾਰਮ 60 ਆ ਗਿਆ ਜੀ। ਟਾਇਰਾਂ ਦੀ ਕੰਡੀਸ਼ਨ ਸਾਫ ਸੁਥਰੀ ਆ, ਪਰ ਟਾਇਰ ਡਾਊਨ ਆ ਜੀ ਥੋੜ੍ਹੇ ਜਿਹੇ, ਜਾਣੀ ਕਿ ਹੋਣਗੇ 30 ਕੁ ਪੈਸੇ। 2001 ਮਾਡਲ ਆ ਜੀ, 2,18,000 ਰੁਪਈਆ ਡਿਮਾਂਡ ਆ ਜੀ। ਮਹਿੰਦਰਾ ਆ ਗਿਆ ਜੀ 475 DI। ਅਗਲੇ ਟਾਇਰ ਬਿਲਕੁਲ ਨਵੇਂ ਆ ਜੀ MRF ਦੇ ਤੇ ਬੈਕ ਸਾਈਡ ਵਾਲੇ ਹੈਗੇ ਆ ਜੀ 70 80 ਪੈਸੇ ਕੰਡੀਸ਼ਨ ਦੇ ਵਿੱਚ। MRF ਦੇ ਮਗਰਲੇ ਟਾਇਰ ਆ ਜੀ ਤੇ ਇਹ ਹੈਗਾ 9 ਮਾਡਲ, 3,50,000 ਰੁਪਈਆ ਡਿਮਾਂਡ ਆ ਜੀ। ਮਹਿੰਦਰਾ ਆ ਗਿਆ ਜੀ 575 DI। ਸਾਫ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ ਜੀ ਇਹ ਵੀ, 97 ਮਾਡਲ ਆ ਜੀ, 1,85,000 ਰੁਪਈਆ ਡਿਮਾਂਡ ਆ ਜੀ। ਟਾਇਰ ਵੀ ਮਗਰਲੇ ਕਾਫੀ ਹੱਦ ਤੱਕ ਵਧੀਆ ਤੇ ਸਾਫ ਸੁਥਰੇ ਪਏ ਆ ਜੀ। ਮਹਿੰਦਰਾ ਆ ਗਿਆ ਜੀ 265, ਬੈਕ ਸਾਈਡ ਵਾਲੇ ਟਾਇਰ ਕਾਫੀ ਹੱਦ ਤੱਕ ਵਧੀਆ ਪਏ ਆ ਜੀ। ਇਹ 95 ਮਾਡਲ ਹੈ ਜੀ, 1,38,000 ਰੁਪਈਆ ਡਿਮਾਂਡ ਹੈ ਜੀ। ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਮਹਿੰਦਰਾ 275।
ਸਾਫ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ ਜੀ। ਟਾਇਰਾਂ ਦੀ ਖਾਸ ਗੱਲ ਕਰੀਏ, ਟਾਇਰ ਇਹਦੇ ਖਤਮ ਹੀ ਹੈ। ਇਹ ਹੈਗਾ 93 ਮਾਡਲ ਹੈ ਜੀ, 1,25,000 ਰੁਪਈਆ ਡਿਮਾਂਡ ਹੈ ਜੀ। ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ 475। ਇਹ ਹੈਗਾ ਜੀ 1988 ਮਾਡਲ ਹੈ, 1,20,000 ਰੁਪਈਆ ਡਿਮਾਂਡ ਹੈ ਜੀ ਟਰੈਕਟਰ ਦੇ ਮਾਲਕ ਦੀ। ਸਵਰਾਜ ਆ ਗਿਆ ਜੀ 855, ਬੈਕ ਸਾਈਡ ਵਾਲੇ ਟਾਇਰ ਬਿਲਕੁਲ ਨਵੇਂ ਆ ਜੀ, 14 ਦੇ ਟਾਇਰਾਂ 'ਚ ਆ। ਇਹ ਹੈਗਾ ਜੀ 12 ਮਾਡਲ ਆ ਜੀ, 3,70,000 ਰੁਪਈਆ ਡਿਮਾਂਡ ਹੈ ਜੀ। ਮਹਿੰਦਰਾ ਆ ਗਿਆ ਜੀ 475, ਟਾਇਰ ਬਿਲਕੁਲ ਸਾਫ ਸੁਥਰੇ, ਓਕੇ, ਵਧੀਆ ਪਏ ਆ ਜੀ। 2000 ਮਾਡਲ ਆ, 2,10,000 ਰੁਪਈਆ ਡਿਮਾਂਡ ਹੈ ਜੀ। ਬਾਕੀ ਟਰੈਕਟਰ ਵੀ ਸਾਫ ਸੁਥਰਾ ਜੀ। ਮਹਿੰਦਰਾ ਆ ਗਿਆ ਜੀ 275 ਵੀ, ਇਹ 90 ਮਾਡਲ ਆ ਜੀ, 1,35,000 ਰੁਪਈਆ ਡਿਮਾਂਡ ਹੈ ਜੀ। ਇੰਜਨ ਹੈਗਾ ਜੀ 575 ਦਾ। sonalika ਆ ਗਿਆ ਜੀ ਅਗਲਾ ਟਰੈਕਟਰ, ਇਹ ਹੈਗਾ ਜੀ 45 ਦਾ। ਇਹ ਹੈਗਾ ਜੀ 8 ਮਾਡਲ ਆ, 2,58,000 ਰੁਪਈਆ ਡਿਮਾਂਡ ਹੈ ਜੀ। ਦੋਸਤੋ, ਇਹ ਜਿਹੜੇ ਆਪਾਂ ਫਾਰਮ 60 ਤੋਂ ਲੈ ਕੇ ਹੁਣ ਤੱਕ ਦੇ ਟਰੈਕਟਰ ਵਿਖਾਈ ਜਾਂਦੇ ਜੀ, ਇਹ ਤਾਂ ਆਪਣੇ ਕੋਲੇ ਮਾਲਕ ਦਾ ਨੰਬਰ ਹੈਗਾ ਜੀ। ਜੇਕਰ ਲੈਣੇ ਹੋਣ, ਜਿਹਨਾਂ ਦੀ ਮੰਡੀ ਲੱਗਦੀ ਹੈ, ਉਹਨਾਂ ਦਾ ਨੰਬਰ ਆਪਣੇ ਕੋਲੇ ਹੈਗਾ। ਜੇਕਰ ਕਿਸੇ ਨੇ ਵੀਰ ਨੇ ਲੈਣਾ ਹੋਵੇ ਤਾਂ ਦੱਸ ਸਕਦਾ ਜੀ ਆਪਣੇ ਤੋਂ। ਅਗਲਾ ਆ ਗਿਆ ਜੀ ਮਹਿੰਦਰਾ 475 DI, ਇਹ ਹੈਗਾ ਜੀ 6 ਮਾਡਲ ਆ, 2,70,000 ਰੁਪਈਆ ਡਿਮਾਂਡ ਹੈ ਜੀ। ਮੈਸੀ ਆ ਗਿਆ ਜੀ 5245, 2010 ਮਾਡਲ ਆ, 2,78,000 ਰੁਪਈਆ ਡਿਮਾਂਡ ਹੈ ਜੀ। ਮਹਿੰਦਰਾ ਆ ਗਿਆ ਜੀ 475, ਸਾਰਾ ਪੇਂਟ ਹੋਇਆ ਜੀ, 99 ਮਾਡਲ ਹੈ, 1,38,000 ਰੁਪਈਆ ਡਿਮਾਂਡ ਹੈ ਜੀ। ਬੈਕ ਸਾਈਡ ਵਾਲੇ ਟਾਇਰ ਖਤਮ ਵਾਂਗੂ ਹੀ ਆ ਜੀ। ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ 4511, ਬੈਕ ਸਾਈਡ ਵਾਲੇ ਟਾਇਰ ਹੈਗੇ ਆ ਜੀ ਓਜ਼ੋਨ, 13 ਦੇ ਟਾਇਰਾਂ 'ਚ ਹੈ ਜੀ। ਅਗਲੇ ਟਾਇਰ ਹੈਗੇ JK ਦੇ, 97 ਮਾਡਲ ਹੈ, 1,55,000 ਰੁਪਈਆ ਡਿਮਾਂਡ ਹੈ ਜੀ। ਚਿੱਪ ਵਾਲੀ ਕਾਪੀ ਹੈ ਤੇ ਪੰਜਾਬ ਨੰਬਰ ਹੈ ਜੀ। ਅਗਲਾ ਟਰੈਕਟਰ ਹੈਗਾ ਜੀ 911, MRF ਦੇ ਟਾਇਰ ਆ, 17 9 29 ਦੇ ਟਾਇਰ ਆ ਜੀ। ਇਹ ਹੈਗਾ 98 ਮਾਡਲ ਆ, 3,10,000 ਰੁਪਈਆ ਡਿਮਾਂਡ ਆ ਜੀ। ਬਾਕੀ ਟਰੈਕਟਰ ਬਿਲਕੁਲ ਹੀ ਸਾਫ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ ਜੀ। ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਫੇਰ 911, ਇਹ ਹੈਗਾ ਜੀ 82 ਮਾਡਲ ਆ ਜੀ, 1,65,000 ਰੁਪਈਆ ਡਿਮਾਂਡ ਹੈ ਜੀ। ਬੈਕ ਸਾਈਡ ਵਾਲੇ ਟਾਇਰ ਇਹਦੇ ਘਸੇ ਹੋਏ ਆ ਜੀ, ਫਰੰਟ ਵਾਲੇ ਹਜੇ ਡੰਗਾ ਜਿਹਾ ਲਾਉਂਦੇ ਆ ਜੀ। ਫਾਰਮ 60 ਆ ਗਿਆ ਜੀ, ਸਾਫ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ ਜੀ, 98 ਮਾਡਲ ਆ, ਪੂਰਾ 2 ਲੱਖ ਰੁਪਈਆ ਜੀ ਡਿਮਾਂਡ ਆ ਟਰੈਕਟਰ ਦੇ ਮਾਲਕ ਦੀ। ਤੋ ਦੋਸਤੋ, ਆਹ ਫਾਰਮ 60 ਤੋਂ ਲੈ ਕੇ ਜਿਹੜਾ ਆਪਾਂ 4 5 5 ਕੁ ਮਿੰਟਾਂ ਦੀ ਵੀਡੀਓ ਤੱਕ ਫਾਰਮ 60 ਦਿਖਾਇਆ ਜੀ, ਇੱਥੋਂ ਤੱਕ ਦੇ ਸਾਰੇ ਮਾਲਕਾਂ ਦੇ ਆਪਣੇ ਕੋਲੇ, ਇਹ ਜਿਨ੍ਹਾਂ ਦੇ ਮੰਡੀ ਲੱਗਦੀ ਉਹਨਾਂ ਦਾ ਨੰਬਰ ਹੈਗਾ ਆਪਣੇ ਕੋਲੇ। ਤੇ ਜੇਕਰ ਕਿਸੇ ਵੀਰ ਭਰਾ ਨੇ ਆਪਣੇ ਤੋਂ ਲੈਣਾ ਚਾਹੁੰਦਾ ਜੀ, ਤੇ ਨੰਬਰ ਆਪਾਂ ਨੂੰ ਕਮੈਂਟ ਦੇ ਵਿੱਚ ਲਿਖ ਦੇ ਤੇ ਆਪਾਂ ਉਹਨਾਂ ਦਾ ਨੰਬਰ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰ ਦਾਂਗੇ ਜੀ।
ਹਾਂਜੀ ਦੋਸਤੋ, ਅਗਲਾ ਟਰੈਕਟਰ ਆ ਗਿਆ ਜੀ ਫੋਰਡ, ਮੋਡੀਫਾਈ ਹੋਇਆ ਜੀ ਪੂਰਾ, 92 ਮਾਡਲ ਹੈ, 1,95,000 ਰੁਪਏ ਡਿਮਾਂਡ ਹੈ ਜੀ। ਚਾਰੇ ਟਾਇਰ ਬਿਲਕੁਲ ਨਵੇਂ ਆ ਜੀ ਤੇ ਡੈਕ ਡੁੱਕ ਲੱਗੀ ਹੈ, ਫਾਈਬਰ ਵਾਲੀ ਛਤਰੀ ਲੱਗੀ ਹੈ ਜੀ ਬਾਈ ਦੀ। ਕੀ ਹਾਲ ਹੈ ਜੀ?
ਵਧੀਆ ਬਾਈ।
ਤੇ ਤੁਹਾਡਾ ਟਰੈਕਟਰ ਜੀ?
ਹਾਂਜੀ।
ਤੇ ਜੇਕਰ ਕਿਸੇ ਵੀਰ ਭਰਾ ਨੇ ਲੈਣਾ ਤਾਂ ਆਪਾਂ ਮਾਲਕ ਦਾ ਨੰਬਰ ਬੋਲ ਦਿੰਦੇ ਹਾਂ। ਦੱਸਿਓ ਬਾਈ ਜੀ ਨੰਬਰ।
83608 ਵੀਰੇ।
ਹਾਂਜੀ।
23083।
ਠੀਕ ਹੈ ਜੀ।
92 ਮਾਡਲ ਆ ਵੀਰੇ।
ਹਾਂਜੀ ਹਾਂਜੀ।
PV 13 number ਹੈ ਜੀ।
ਤੇ ਕੋਈ ਮਾਨਤਾਨ ਹੋ ਜੂ ਵੀਰੇ?
ਹਾਂਜੀ, ਉਹ ਕਰ ਦਾਂਗੇ ਮਾਨਤਾਨ, ਮੌਕੇ ਤੇ ਕਰ ਦਾਂਗੇ ਲੈਸ।
ਠੀਕ ਆ। ਹਾਂ ਦੋਸਤੋ, ਜੇਕਰ ਕਿਸੇ ਨੇ ਲੈਣਾ।
ਇੰਜਨ ਗੇਅਰ ਦਾ ਪੂਰਾ ਓਕੇ ਜੀ।
ਠੀਕ ਹੈ ਜੀ।
ਕੰਮ ਕੁਮ ਹੋਇਆ ਟਰੈਕਟਰ ਦਾ।
ਠੀਕ ਹੈ ਜੀ। ਚਲੋ ਦੋਸਤੋ, ਨੰਬਰ ਤੁਹਾਡੇ ਨਾਲ ਸ਼ੇਅਰ ਕਰਤਾ ਆਪਾਂ ਜੀ। ਜੇਕਰ ਕਿਸੇ ਵੀਰ ਭਰਾ ਨੇ ਟਰੈਕਟਰ ਲੈਣਾ ਹੋਵੇ ਜੀ ਤਾਂ ਨੰਬਰ ਤੇ ਕਨੈਕਟ ਕਰ ਸਕਦਾ ਜੀ। ਭਾਈ, ਅਗਲਾ ਟਰੈਕਟਰ ਆ ਗਿਆ ਜੀ ਸਵਰਾਜ 735, ਪੰਜਾਬ ਨੰਬਰ ਆ ਜੀ, ਪੰਜਾਬ ਨੰਬਰ ਆ। ਤੇ ਇਹ ਹੈਗਾ ਜੀ 2000 ਮਾਡਲ ਆ, 1,95,000 ਰੁਪਈਆ ਡਿਮਾਂਡ ਆ ਜੀ ਟਰੈਕਟਰ ਦੇ ਮਾਲਕ ਦੀ। ਅਗਲਾ ਟਰੈਕਟਰ ਆ ਗਿਆ ਜੀ ਅਰਜਨ 605, ਇਹ ਹੈਗਾ ਜੀ 7 ਮਾਡਲ ਆ, 3,50,000 ਰੁਪਈਆ ਡਿਮਾਂਡ ਆ ਦੋਸਤੋ ਟਰੈਕਟਰ ਦੇ ਮਾਲਕ ਦੀ। ਸਵਰਾਜ ਆ ਗਿਆ ਜੀ 855, ਇਹ ਹੈਗਾ ਜੀ 99 ਮਾਡਲ ਆ, 2,30,000 ਰੁਪਈਆ ਡਿਮਾਂਡ ਹੈ ਜੀ। ਤੇ ਅਗਲਾ ਟਰੈਕਟਰ ਫੇਰ ਅਰਜਨ ਜੀ, ਇਹ ਇੱਕ ਮਾਡਲ ਆ ਜੀ, 2,60,000 ਰੁਪਈਆ ਡਿਮਾਂਡ ਆ ਜੀ। ਆਹ ਖੜੀ ਹੈ ਜੀ KS ਵਾਲਿਆਂ ਦੀ, ਇਹ ਹੈਗੀ ਹੈ ਜੀ 16 ਮਾਡਲ ਆ, 1,55,000 ਰੁਪਈਆ ਡਿਮਾਂਡ ਹੈ ਜੀ। ਮੋਗਾ ਟਰੈਕਟਰ ਮੰਡੀ ਤੇ ਖੜੀ ਹੈ ਜੀ। ਹਾਂਜੀ ਦੋਸਤੋ, ਮੋਗਾ ਟਰੈਕਟਰ ਮੰਡੀ ਦੀ ਵੀਡੀਓ ਬਾਹਲੀ ਲੰਮੀ ਨਾ ਹੋ ਜਾਏ ਜੀ, ਇਸ ਲਈ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।